ਬਹੁਤ ਹੀ ਪਿਆਰਾ ਉਦਮ ਐਮਐਲਏ ਸਾਹਿਬ ਸਰਦਾਰ ਮਨਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ ਨੇ ਕੀਤਾ। ਸਾਡੇ ਬੱਚੇ ਸਾਡੀ ਵਿਰਾਸਤ ਨਾਲ ਜੁੜ ਸਕਣ, ਉਹਨਾਂ ਨੂੰ ਸਾਡੀਆਂ ਸ਼ਖਸੀਅਤਾਂ ਦਾ ਗਿਆਨ ਹੋ ਸਕੇ। ਜਿਨ੍ਹਾਂ ਬੱਚਿਆਂ ਦੀ ਸੋਚ ਵਿੱਚ ਗੁਰੂ ਕੇ ਸਾਹਿਬਜ਼ਾਦੇ ਆਈਡੀਅਲ ਹੋਣਗੇ, ਆਦਰਸ਼ ਹੋਣਗੇ, ਕੁਦਰਤੀ ਹੈ ਕਿ ਉਹਨਾਂ ਬੱਚਿਆਂ ਦੀ ਜ਼ਿੰਦਗੀ 'ਚ ਸੱਚ ਹੋਵੇਗਾ, ਧਰਮ ਹੋਵੇਗਾ, ਇਮਾਨਦਾਰੀ ਹੋਏਗੀ, ਇਨਸਾਫ ਹੋਏਗਾ। ਅੱਜ ਬਹੁਤ ਵੱਡੀ ਲੋੜ ਹੈ ਔਰ ਇੱਕ ਗੱਲ ਮੈਂ ਸੌ ਪਰਸੈਂਟ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੇ ਬੱਚੇ ਧਰਮ ਤੋਂ ਟੁੱਟਦੇ ਨੇ, ਉਹ ਮਾਂ ਪਿਓ ਤੋਂ ਵੀ ਟੁੱਟ ਜਾਂਦੇ ਆ। ਇਹ ਪੱਕੀ ਗੱਲ ਹੈ ਜੀ। ਅਸੀਂ ਕਈ ਵਾਰੀ ਕਹਿੰਦੇ ਆ ਕੋਈ ਚਿੰਤਾ ਨਹੀਂ ਹੈ ਵੀ ਕੋਈ ਨਹੀਂ, ਬੱਚੇ ਇਦਾਂ ਕਰਦੇ ਹੁੰਦੇ ਆ, ਬਚਪਨਾ ਇਦਾਂ ਦਾ ਹੀ ਹੁੰਦਾ। ਪਰ ਇਹ ਪੱਥਰ ਤੇ ਲਕੀਰ ਵਰਗੀ ਗੱਲ ਹੈ ਕਿ ਜਿਹੜੇ ਬੱਚੇ ਧਰਮ ਦੇ ਆਦਰਸ਼ਾਂ ਤੋਂ ਟੁੱਟਦੇ ਆ, ਉਹ ਮਾਂ ਪਿਓ ਤੋਂ ਵੀ ਟੁੱਟ ਜਾਂਦੇ ਆ। ਜਿਹੜੇ ਅੱਜ ਹਾਲਾਤ ਬਣ ਰਹੇ ਨੇ ਸਾਡੇ ਪੰਜਾਬ ਦੇ, ਮੈਂ ਫਤਿਹਗੜ੍ਹ ਸਾਹਿਬ ਵੀ ਬੇਨਤੀ ਕੀਤੀ ਸੀ, ਗੈੰਗ+ਸਟਰ ਸ਼ਬਦ ਪੰਜਾਬ ਦਾ ਸ਼ਬਦ ਨਹੀਂ ਹੈ, ਇਹ ਪੰਜਾਬ ਦੀ ਉਪਜ ਨਹੀਂ ਹੈ ਇਹ ਸ਼ਬਦ। ਸਾਰਾ ਕੁਝ ਕਿੱਥੋਂ ਵਿਗੜ ਰਿਹਾ? ਨਸ਼ੇ ਪੰਜਾਬ ਦੀ ਉਪਜ ਨਹੀਂ ਹੈ। ਇਹ ਸਾਰਾ ਕੁਝ ਵਿਗਾੜ ਕਿੱਥੋਂ ਪੈਦਾ ਹੋ ਰਿਹਾ? ਕੁਸੰਗਤ ਵਿੱਚੋਂ। ਜੇ ਤੁਸੀਂ ਆਪਣੇ ਆਪ ਪੀੜ੍ਹੀ ਨੂੰ ਸਾਂਭਦੇ ਹੋ, ਇਹ ਬਹੁਤ ਵੱਡਾ ਪਰਉਪਕਾਰ ਹੈ। ਮੈਂ ਸਮਝਦਾ ਪੰਜਾਬ ਦੀ ਧਰਤੀ ਤੇ ਲੰਗਰ ਲਾਉਣ ਨਾਲੋਂ ਵੱਡਾ ਕਾਰਜ ਹੈ ਆਪਣੇ ਬੱਚਿਆਂ ਦੀ ਸੋਚ ਵਿੱਚ ਚੰਗੇ ਵਿਚਾਰ ਪੈਦਾ ਕਰਨੇ। ਮੈਂ ਨਹੀਂ ਸਮਝਦਾ ਕਿ ਪੰਜਾਬ 'ਚ ਕੋਈ ਭੁੱਖਾ ਮਰ ਰਿਹਾ ਹੋਵੇਗਾ। ਹਾਂ, ਜਿਹਨੂੰ ਜ਼ਰੂਰਤ ਆ ਉਹਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਪਰ ਵਿਚਾਰਾਂ ਦਾ ਲੰਗਰ ਬਹੁਤ ਲਾਜ਼ਮੀ ਹੈ, ਜਿਹਨੇ ਸਾਡੀਆਂ ਪੀੜ੍ਹੀਆਂ ਬਚਾਉਣੀਆਂ, ਜਿਹਨੇ ਸਾਡਾ ਭਵਿੱਖ ਬਚਾਉਣਾ। ਤੇ ਜਦੋਂ ਇਹਨਾਂ ਬੱਚਿਆਂ ਦੀ ਸੋਚ ਦੇ ਅੰਦਰ ਸਾਡੇ ਆਦਰਸ਼ ਹੋਣਗੇ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਗੁਰੂ ਗੋਬਿੰਦ ਸਿੰਘ ਜੀ ਦੇ ਲਾਲ, ਤੇ ਫਿਰ ਇਹਨਾਂ ਨੂੰ ਸਮਝ ਆਏਗੀ ਕਿ ਈਮਾਨ ਕੀ ਹੈ, ਧਰਮ ਕੀ ਹੈ, ਸੱਚ ਕੀ ਹੈ, ਨਿਡਰਤਾ ਕੀ ਹੈ, ਨਿਰਭੈਤਾ ਕੀ ਹੈ। ਔਰ ਇਹ ਬਹੁਤ ਵੱਡੀ ਲੋੜ ਹੈ। ਇਸ ਮੈਂ ਸਮਝਦਾ ਇਹ ਸਭ ਤੋਂ ਵੱਡਾ ਪਰਉਪਕਾਰ ਹੈ, ਸਭ ਤੋਂ ਵੱਡੀ ਨੇਕੀ ਹੈ, ਸਭ ਤੋਂ ਵੱਡੀ ਸੇਵਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਗਲਵੱਕੜੀ 'ਚ ਲੈ ਲਈਏ।
ਅੱਜ ਹਾਲਾਤ ਇਹ ਨੇ, ਮੈਨੂੰ ਪਿੱਛੇ ਖਬਰ ਪਤਾ ਲੱਗਿਆ ਕਿ ਕੁਝ ਨੌਜਵਾਨ ਆ ਰਹੇ ਸੀ, ਟਰੈਕਟਰਾਂ ਤੇ ਡੈਕ ਲਾਏ ਸੀ, ਉਹਨਾਂ ਗੀਤ ਲਾਏ ਸੀ। ਠੀਕ ਹੈ, ਕਿਸੇ ਨੂੰ ਗੁੱਸਾ ਵੀ ਆਇਆ ਹੋਵੇਗਾ, ਗੱਲ ਬਿਲਕੁਲ ਗਲਤ ਹੈ, ਮੈਂ ਨਹੀਂ ਕਹਿ ਰਿਹਾ ਠੀਕ ਹੈ, ਪਰ ਉਹਨਾਂ ਦੇ ਨਾਲ ਕੁਝ ਇਦਾਂ ਦਾ ਵਰਤਾਓ ਵੀ ਕੀਤਾ ਗਿਆ ਕਿ ਕੁਝ ਨੂੰ ਕੁੱਟਿਆ ਵੀ ਗਿਆ। ਤੇ ਮੈਂ ਮਹਿਸੂਸ ਕੀਤਾ, ਮੈਂ ਬੇਨਤੀ ਵੀ ਕੀਤੀ ਕਿ ਗਲਤ ਜ਼ਰੂਰ ਹੈ, ਪਰ ਗਲਤੀ ਨੂੰ ਸਿਰਫ ਕੁੱਟ ਨਾਲ ਨਹੀਂ ਸੁਧਾਰਿਆ ਜਾ ਸਕਦਾ। ਅਸੀਂ ਸ਼ੁਕਰ ਕਰੀਏ ਕਿ ਇੱਕ ਕਦਮ ਉਹਨਾਂ ਨੌਜਵਾਨਾਂ ਨੇ ਚੰਗੇ ਪਾਸੇ ਨੂੰ, ਚੰਗੀ ਸੰਗਤ ਵੱਲ ਨੂੰ ਪੁੱਟਿਆ ਹੈ। ਉਸ ਤੋਂ ਅੱਗੇ ਉਹਨਾਂ ਨੂੰ ਸੰਭਾਲਣਾ ਕਿਵੇਂ ਹੈ, ਸਾਡੀ ਜ਼ਿੰਮੇਵਾਰੀ ਹੈ। ਤਾਂ ਮੈਂ ਇਹ ਤੁਹਾਨੂੰ ਬੇਨਤੀ ਕਰਦਾ, ਖਾਸ ਕਰਕੇ ਪੇਰੈਂਟਸ ਨੂੰ, ਟੀਚਰ ਸਾਹਿਬਾਨ ਨੂੰ, ਤਿੰਨ ਮੈਂ ਸਾਡੇ ਸਮਾਜ ਦੀਆਂ ਚਾਰ ਕੜੀਆਂ ਨੇ ਜੇ ਸਮਾਜ ਨੂੰ ਬਚਾਉਣਾ ਹੈ। ਸਭ ਤੋਂ ਪਹਿਲੀ ਕੜੀ ਹੈ, ਬੁਨਿਆਦ ਹੈ, ਨੀਂਹ ਹੈ ਸਾਡੇ ਜਿਹੜੇ ਮਾਂ ਪਿਓ ਨੇ। ਸਭ ਤੋਂ ਪਹਿਲੀ ਸੰਗਤ, ਸਭ ਤੋਂ ਵੱਧ ਸੰਗਤ ਖਾਸ ਕਰਕੇ ਮਾਂ ਦੀ, ਸਾਡੇ ਜਨਮ ਤੋਂ ਵੀ ਪਹਿਲਾਂ ਜਿਹੜੀ ਸੰਗਤ ਸ਼ੁਰੂ ਹੋ ਜਾਂਦੀ ਹੈ। ਜਨਮ ਤੋਂ ਵੀ ਲਗਭਗ ਅੱਠ ਨੌਂ ਮਹੀਨੇ ਪਹਿਲਾਂ ਅਸੀਂ ਮਾਂ ਦੀ ਸੰਗਤ ਵਿੱਚ ਮਾਂ ਦੇ ਵਿਚਾਰਾਂ ਦਾ ਅਸਰ ਕਬੂਲਦੇ ਹਾਂ। ਜੇ ਮਾਂ ਦੇ ਆਹਾਰ ਦਾ ਅਸਰ ਹੁੰਦਾ ਤੇ ਮਾਂ ਦੀ ਵਿਚਾਰ ਦਾ ਵੀ ਅਸਰ ਹੁੰਦਾ। ਦੂਜੀ ਸੰਗਤ ਹੈ ਜਦੋਂ ਅਸੀਂ ਹੋਸ਼ ਸੰਭਾਲਦੇ ਹਾਂ, ਸਭ ਤੋਂ ਵੱਧ ਸਮਾਂ ਦਿਨ ਦੇ ਘੱਟੋ ਘੱਟ ਛੇ ਘੰਟੇ ਸੱਤ ਘੰਟੇ ਟੀਚਰ ਸਾਹਿਬਾਨ ਦੇ ਕੋਲ। ਘਰ ਤੇ ਬੱਚੇ ਸੌਣ ਵਾਸਤੇ ਹੀ ਆਉਂਦੇ ਆ, ਥੱਕੇ ਹਾਰੇ ਆ ਕੇ ਸੌਂ ਜਾਂਦੇ ਆ ਖੇਲ ਮਲ ਕੇ। ਤੋ ਇਹ ਦੂਸਰੀ ਸੰਗਤ ਹੈ। ਤੀਸਰੀ ਹੈ ਸਾਡੇ ਧਾਰਮਿਕ ਆਗੂ ਤੇ ਚੌਥੀ ਹੈ ਸਾਡੇ ਰਾਜਸੀ ਆਗੂ। ਹੁਣ ਤੁਹਾਡੀ ਕਿੱਡੀ ਖੁਸ਼ਕਿਸਮਤੀ ਹੈ ਕਿ ਪੇਰੈਂਟਸ ਸੁਚੇਤ ਹੋਣ, ਟੀਚਰ ਸਾਹਿਬਾਨ ਸਹਿਯੋਗ ਦੇਣ ਤੇ ਜਿਹੜੇ ਆਗੂ ਨੇ ਉਹ ਆਪਣੀ ਜ਼ਿੰਮੇਵਾਰੀ ਪਹਿਚਾਨਣ। ਇਹਦੇ ਤੋਂ ਬਿਹਤਰ ਤਰੀਕਾ ਚੰਗੇ ਸਮਾਜ ਦੀ ਉਸਾਰੀ ਦਾ ਹੋਰ ਹੋ ਹੀ ਨਹੀਂ ਸਕਦਾ। ਔਰ ਇਹ ਇਹਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਹਰ ਗੱਲ ਨੂੰ ਰਾਜਨੀਤੀ ਦੀ ਤੱਕੜੀ 'ਚ ਨਾ ਤੋਲੀਏ। ਜੇ ਕੋਈ ਸੁਹਿਰਦਤਾ ਦੇ ਨਾਲ ਪੈਰ ਪੁੱਟਦਾ ਸਾਡੇ ਬੱਚਿਆਂ ਨੂੰ ਸਾਂਭਣ ਵਾਸਤੇ, ਸਾਡੇ ਭਵਿੱਖ ਨੂੰ ਬਚਾਉਣ ਵਾਸਤੇ, ਫਿਰ ਅਸੀਂ ਕੋਸਦੇ ਹਾਂ। ਮੈਨੂੰ ਕਈ ਵਾਰੀ ਮੇਰੇ ਪਿੰਡ ਦੇ ਬੰਦੇ ਕਹਿੰਦੇ ਆ, ਨੌਜਵਾਨ ਕਹਿਣਗੇ ਫਲਾਣਾ ਮੁੰਡਾ ਗਲਤ ਪਾਸੇ ਤੁਰ ਪਿਆ, ਤੇ ਜਿੱਦਣ ਉਹ ਸੰਸਾਰ ਤੋਂ ਚਲਿਆ ਗਿਆ ਫਿਰ ਸਾਰੇ ਪਿੰਡ ਨੇ ਕਹਿਣਾ ਹਾਏ ਉਹਦਾ ਪੁੱਤਰ ਚਲਿਆ ਗਿਆ। ਤੇ ਯਤਨ ਕਰੀਏ ਉਹਦੇ ਘਰ ਜਾ ਕੇ ਬੇਨਤੀ ਕਰਕੇ ਆਈਏ। ਤੇ ਅਸੀਂ ਇੱਕ ਰੀਤ ਚਲਾਈ ਸੀ ਕਿ ਜੇ ਕੋਈ ਲੱਗਦਾ ਕਿ ਕੋਈ ਸੰਗਤ 'ਚ ਪੈ ਗਿਆ, ਉਹਦੇ ਘਰ ਜਾ ਕੇ ਉਹਨੂੰ ਜੱਫੀ 'ਚ ਲੈ ਕੇ ਮੋੜਨ ਦਾ ਯਤਨ ਕਰੀਏ। ਸੋ ਇਹ ਗਲਵੱਕੜੀ ਹੈ, ਇਹ ਜਿਹੜੀ ਸ਼ੁਰੂਆਤ ਹੈ, ਵੇਖਣ ਨੂੰ ਲੱਗੇਗਾ। ਅਰਥ ਇਹ ਨਹੀਂ ਹੈ ਕਿ ਟਰੋਫੀ ਦੀ ਕੀਮਤ ਕੀ ਹੈ, ਬੈਗ ਦੀ ਕੀਮਤ ਕੀ ਹੈ। ਅਰਥ ਇਹ ਹੈ ਕਿ ਬੀਜ ਕੀ ਹੈ ਜਿਹਨੂੰ ਫਲ ਲੱਗਣਾ।
ਅਹਿਮੀਅਤ ਟਰਾਫੀ ਤੇ ਬੈਗ ਦੀ ਨਹੀਂ ਹੈ ਵੀ ਉਹ ਮਹਿੰਗਾ ਕਿੰਨਾ ਕੁ ਹੈ। ਮਹਿੰਗੇ ਉਹ ਗੁਣ ਨੇ ਜਿਹੜੇ ਬੱਚਿਆਂ 'ਚ ਪੈਦਾ ਕੀਤੇ ਜਾਣੇ ਨੇ, ਤੇ ਜਿਨ੍ਹਾਂ ਗੁਣਾਂ ਦੇ ਸਦਕਾ ਉਹ ਬੱਚਿਆਂ ਨੇ ਮਾਂ ਪਿਓ ਦੇ ਵੀ ਆਗਿਆਕਾਰ ਬਣਨਾ, ਚੰਗਾ ਸਮਾਜ ਵੀ ਸਿਰਜਿਆ ਜਾਣਾ। ਜਿਹੜੇ ਹਾਲਾਤ ਬਣ ਰਹੇ ਆ, ਜਿਹੜੀ ਫਿਜ਼ਾ 'ਚ ਸਾਡੇ ਬੱਚੇ ਸਾਹ ਲੈ ਰਹੇ ਆ, ਯਕੀਨ ਕਰਿਓ ਉਸ ਫਿਜ਼ਾ 'ਚ ਜ਼ਹਿਰ ਘੁਲਿਆ ਹੋਇਆ ਪੂਰੀ ਤਰ੍ਹਾਂ ਦੇ ਨਾਲ। ਔਰ ਕਿਸੇ ਨੂੰ ਵੀ ਕੋਸਣ ਦੀ ਬਜਾਏ ਲੋੜ ਹੈ ਕਿ ਅਸੀਂ ਆਪ ਨਿੱਜ ਤੋਂ ਸ਼ੁਰੂਆਤ ਕਰੀਏ, ਤੇ ਜਦੋਂ ਨੀਂਹ ਪੱਕੀ ਹੋਏਗੀ ਫਿਰ ਜਿੰਨੇ ਮਰਜ਼ੀ ਤੂਫਾਨ ਆਉਣ, ਝੱਖੜ ਆਉਣ, ਫਿਰ ਚਿੰਤਾ ਨਹੀਂ ਹੁੰਦੀ। ਜਦੋਂ ਜੜ੍ਹਾਂ ਮਜ਼ਬੂਤ ਹੋਣਗੀਆਂ ਤੇ ਹਰ ਹੁਨਾਲੇ ਸਿਆਲੇ ਦੇ ਵਿੱਚ ਫਿਰ ਖਿੜਿਆ ਰਹਿੰਦਾ ਉਹ ਬੂਟਾ। ਤੋ ਇਹ ਯਤਨ ਇਹਨਾਂ ਬੱਚਿਆਂ 'ਚ ਗੁਣ ਸਿੰਚਣ ਦੇ ਹੈ, ਚਾਅ ਪੈਦਾ। ਜਦੋਂ ਸਾਡੇ ਸਿਲੇਬਸ ਹੁੰਦੇ ਸੀ, ਅਸੀਂ ਪੜ੍ਹਦੇ ਸੀ, ਅਸੀਂ ਪ੍ਰੋਫੈਸਰ ਪੂਰਨ ਸਿੰਘ ਪੜ੍ਹਿਆ, ਅਸੀਂ ਡਾਕਟਰ ਦੀਵਾਨ ਸਿੰਘ ਕਾਲੇ ਪਾਣੀ ਪੜ੍ਹਿਆ, ਅਸੀਂ ਭਾਈ ਵੀਰ ਸਿੰਘ ਜੀ ਨੂੰ ਪੜ੍ਹਿਆ, ਅਸੀਂ ਧਨੀ ਰਾਮ ਚਾਤ੍ਰਿਕ ਜੀ ਨੂੰ ਪੜ੍ਹਿਆ, ਅਸੀਂ ਤੂਤਾਂ ਵਾਲਾ ਖੂਹ ਪੜ੍ਹਿਆ, ਸੋਹਣ ਸਿੰਘ ਸੀਤਲ ਜੀ ਨੂੰ ਪੜ੍ਹਿਆ। ਇੱਕ ਮਿਆਰ ਸੀ, ਇੱਕ ਸਟੇਟਸ ਸੀ ਪੂਰਾ ਬੱਚਿਆਂ ਦਾ ਜੀ। ਔਰ ਜੇ ਮੈਨੂੰ ਬਾਣੀ ਦੀ ਲਗਨ ਲੱਗੀ ਤੇ ਮੈਨੂੰ ਆਪਣੀਆਂ ਪਹਿਲੀਆਂ ਕਿਤਾਬਾਂ ਜਿਹੜੀਆਂ ਛੇਵੀਂ ਕਲਾਸ ਦੀਆਂ ਉੱਥੋਂ ਲੱਗੀ। ਸੋ ਇਹਨਾਂ ਬੱਚਿਆਂ ਨੂੰ ਜੇ ਅਸੀਂ ਸਾਂਭ ਲਵਾਂਗੇ ਨਾ ਇਹਨਾਂ ਕਲਾਸਿਸ ਤੋਂ ਹੀ, ਭਵਿੱਖ ਉਜਲਾ ਹੋ ਜਾਏਗਾ। ਇਹ ਬੱਚੇ ਮਾਂ ਪਿਓ ਜੋਗੇ, ਮੈਂ ਦਾਅਵੇ ਨਾਲੇ ਗੱਲ ਕਹਿੰਦਾ, ਇਹ ਤੁਹਾਡੇ ਜੋਗੇ ਵੀ ਹੋਣਗੇ, ਤੁਹਾਡੇ ਵਾਸਤੇ ਵੀ ਸਤਿਕਾਰ ਪੈਦਾ ਹੋਏਗਾ ਇਹਨਾਂ ਦੇ ਦਿਲਾਂ 'ਚ। ਤੋ ਇਸ ਉੱਦਮ ਲਈ ਸਤਿਕਾਰਯੋਗ ਐਮ ਐਲ ਏ ਸਾਹਿਬ ਨੂੰ ਔਰ ਆਪਣੀ ਭੈਣ ਨੂੰ ਮੈਂ ਬਹੁਤ ਮੁਬਾਰਕ ਦਿੰਦਾ, ਔਰ ਮੈਂ ਵੇਖਦਾ ਕਿ ਉਹ ਬਰਾਬਰ ਨਾਲ ਆ ਕੇ ਸੇਵਾ ਕਰਦੇ ਆ। ਆਹੀ ਹੈ ਮਨੁੱਖਤਾ ਦੀ ਸੇਵਾ ਜੀ। ਬੜੀ ਦੁਨੀਆ, ਲੱਖਾਂ ਲੋਕੀ ਲੰਗਰ ਲਾ ਰਹੇ ਆ, ਤੇ ਕਈ ਵਾਰੀ ਅਸੀਂ ਰੱਜੇ ਹੁੰਦੇ ਆ ਤੇ ਫਿਰ ਵੀ ਕਿਹਾ ਜਾਂਦਾ ਵੀ ਹੋਰ ਛਕ ਲਓ। ਭਲੀ ਗੱਲ ਆ, ਲੰਗਰ ਵੀ ਲੱਗਣੇ ਚਾਹੀਦੇ ਆ, ਹਰ ਲੋੜਵੰਦ ਦੀ ਮਦਦ ਹੋਣੀ ਚਾਹੀਦੀ ਆ। ਪਰ ਜੇ ਅਸੀਂ ਇਹ ਪਨੀਰੀ ਸਾਂਭ ਲਈ, ਇਹਨਾਂ ਦੀ ਸੋਚ ਵਿੱਚ ਇੱਕ ਬੀਜ ਪਾ ਦਿੱਤਾ ਭਲੇ ਦਾ, ਨੇਕ ਗੁਣਾਂ ਦਾ, ਭਵਿੱਖ ਉਜਲਾ ਹੋ ਜਾਏਗਾ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਤੁਸੀਂ ਇਕਾਗਰਤਾ ਤੇ ਪਿਆਰ ਨਾਲ ਬਾਤਾਂ ਸੁਣੀਆਂ। ਸਾਡੇ ਕੋਲ ਤੇ ਇਹਦੇ ਤੋਂ ਵੱਡਾ ਦੁਨੀਆ 'ਚ ਕੇਂਦਰ ਨਹੀਂ। ਉਹ ਮੁਸਲਮਾਨ ਦਰਵੇਸ਼ ਕਹਿੰਦਾ ਕਿ ਏਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਯਹਾਂ ਖੁਦਾ ਕੇ ਲੀਏ। ਇਹਦੇ ਤੋਂ ਵੱਡੀ ਇਨਸਾਨੀਅਤ, ਇਹਦੇ ਤੋਂ ਵੱਡਾ ਸੈਕੂਲਰਿਜ਼ਮ ਹੋਰ ਦੁਨੀਆ 'ਚ ਕਿੱਥੋਂ ਲੱਭਣਾ? ਤੇ ਜੇ ਸੱਚੀ ਮੁੱਚੀ ਮੈਂ ਤੇ ਸਾਰੀਆਂ ਰਾਜਸੀ ਪਾਰਟੀਆਂ ਨੂੰ ਕਹਿੰਦਾ ਵੀ ਜੇ ਸੈਕੂਲਰਿਜ਼ਮ ਸਿੱਖਣਾ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਸਿੱਖੋ ਕਿ ਕਿਸੇ ਦੇ ਜਜ਼ਬਾਤਾਂ ਦੀ, ਕਿਸੇ ਦੀਆਂ ਭਾਵਨਾਵਾਂ ਦੀ ਰਾਖੀ ਵਾਸਤੇ ਆਪਣੇ ਪਿਤਾ ਨੂੰ ਕੁਰਬਾਨ ਕਰਨ ਲਈ ਭੇਜ ਰਹੇ ਆ, ਮਨੁੱਖਤਾ ਦੇ ਵਾਸਤੇ ਆਪਣੇ ਸਰਬੰਸ ਨੂੰ ਕੁਰਬਾਨ ਕਰ ਰਹੇ ਆ। ਆਹ ਹੈ ਤਰੀਕਾ ਸਾਧ ਸੰਗਤ। ਸੋ ਆਓ ਆਦਰਸ਼ ਬਣਾਈਏ ਅਸੀਂ ਗੁਰੂ ਕੇ ਲਾਲਾਂ ਨੂੰ। ਇੱਕ ਕਦਮ ਪੁੱਟਿਆ ਗੁਰੂ ਕਰੇ, ਅਗਲੀ ਵਾਰੀ ਤੁਸੀਂ ਆਪ ਟੀਮ ਬਣੋ।
ਤੁਸੀਂ ਆਪ ਦਿਮਾਗ ਪਾ ਕੇ ਕਹੋ ਵੀ ਭਾਈ ਸਾਹਿਬ, ਹੁਣ ਅਗਲਾ ਜਿਹੜਾ ਆਹ ਦਿਹਾੜਾ ਆ ਰਿਹਾ, ਇਹਦੇ ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ। ਔਰ ਮੈਨੂੰ ਪਤਾ ਸਾਡੇ ਪਿੰਡ ਨਾ ਕਬੱਡੀ ਦੀ ਟੀਮ ਹੁੰਦੀ ਸੀ, ਅਸੀਂ ਛੋਟੇ ਛੋਟੇ ਸੀ, ਪਰ ਵੱਡਿਆਂ ਨੂੰ ਖੇਡਦਿਆਂ ਜਿੱਤਦਿਆਂ ਵੇਖ ਕੇ ਸਾਡੇ ਅੰਦਰ ਇੰਨਾ ਚਾਅ ਹੁੰਦਾ ਸੀ ਵੀ ਅਸੀਂ ਦੁਪਹਿਰ ਨੂੰ ਵੀ ਜਾ ਕੇ ਖੇਤਾਂ 'ਚ ਖੇਡਦੇ ਰਹਿਣਾ। ਜਦੋਂ ਮਾਹੌਲ ਸਿਰਜੋਗੇ ਨਾ ਤੁਸੀਂ ਇੱਕ, ਉਹ ਮੈਂਟਲੀ ਪ੍ਰਿਪੇਅਰ ਹੁੰਦੇ ਆ। ਜਦੋਂ ਤੁਸੀਂ ਐਨਵਾਇਰਮੈਂਟ ਕ੍ਰੀਏਟ ਕਰਦੇ ਹੋ ਤੇ ਬੱਚਿਆਂ 'ਚ ਕੁਦਰਤੀ ਜਜ਼ਬਾ ਹੁੰਦਾ, ਔਰ ਉਹ ਬੱਚੇ ਓਨਾ ਸੁਣ ਕੇ ਨਹੀਂ ਸਿੱਖਦੇ ਜਿੰਨਾ ਦੇਖ ਕੇ ਸਿੱਖਦੇ ਆ। ਉਹਨਾਂ ਨੂੰ ਮਾਹੌਲ ਦਿਖਾਓ ਵੀ ਅੱਗੇ ਕਿੱਦਾਂ। ਗੁਰੂ ਗੋਬਿੰਦ ਸਿੰਘ ਜੀ ਕੀ ਕਰਦੇ ਸੀ? ਉਹਨਾਂ ਨੇ ਪਟਨਾ ਸਾਹਿਬ ਦੀ ਧਰਤੀ ਤੇ ਦੋ ਬੱਚਿਆਂ ਦੇ ਦੋ ਗਰੁੱਪ ਬਣਾਉਣੇ ਸ਼ੁਰੂ ਕੀਤੇ। ਇੱਧਰੋਂ ਪਾਣੀ ਦੇ ਛੱਟੇ ਗੰਗਾ 'ਚ ਉਹ ਜਾ ਕੇ ਖੇਲਾਂ ਖੇਲਣੀਆਂ, ਦੂਜੇ ਗਰੁੱਪ ਨੇ ਇੱਧਰੋਂ। ਹੁਣ ਵੇਖਣ ਨੂੰ ਇਹ ਖੇਡ ਜਾਪਦੀ ਸੀ, ਅਸਲ 'ਚ ਗੁਰੂ ਸਾਹਿਬ ਨੇ ਉਹਨਾਂ ਦੀ ਮਾਨਸਿਕਤਾ ਜਿਹੜੀ ਗੁਲਾਮੀ ਦੀ ਆਦੀ ਹੋ ਚੁੱਕੀ ਸੀ, ਉਸ ਮਾਨਸਿਕਤਾ 'ਚ ਜਿੱਤ ਦਾ ਜਜ਼ਬਾ ਪੈਦਾ ਕੀਤਾ। ਆਹ ਹੈ ਬਸ ਖੇਡ ਸਾਰੀ। ਇਹਨਾਂ ਦੇ ਕੁਇਜ਼ ਮੁਕਾਬਲੇ, ਪੇਂਟਿੰਗ ਮੁਕਾਬਲੇ, ਡਿਬੇਟ ਹੋਵੇ, ਇਹ ਬਹੁਤ ਚੰਗਾ ਉਦਮ ਹੈ। ਇਹੀ ਜਦੋਂ ਪਹਿਲੀ ਵਾਰੀ ਆਪਾਂ ਮੀਟਿੰਗ ਕੀਤੀ ਸੀ ਉਦੋਂ ਵੀ ਇਹੀ ਸਾਰਾ ਕੁਛ ਔਰ ਇਹਨਾਂ ਨੇ ਇੰਪਲੀਮੈਂਟ ਵੀ ਕਰਵਾਇਆ। ਤਾਂ ਬਹੁਤ ਜ਼ਰੂਰੀ ਹੈ ਕਿ ਤੁਸੀਂ ਤੁਰਨਾ, ਤੁਸੀਂ ਆ ਕੇ ਉਤਸ਼ਾਹਤ ਕਰਨਾ, ਫਿਰ ਗੱਲ ਬਣਦੀ ਹੈ। ਸੁਹਿਰਦਤਾ ਦੇ ਨਾਲ, ਬੜੀ ਸੰਜੀਦਗੀ ਦੇ ਨਾਲ ਆਪਣਾ ਚੰਗਾ ਭਵਿੱਖ ਸਵਾਰੀਏ, ਸਾਡੇ ਬੱਚੇ ਬਚ ਸਕਣ ਇਸ ਹਨੇਰੀ ਦੇ ਅੰਦਰ ਜਿੱਦਾਂ ਦੇ ਹਾਲਾਤ ਨੇ। ਤਾਂ ਤੁਹਾਡਾ ਸਤਿਗੁਰੂ ਜੀ ਆਇਆ ਸਫਲ ਕਰਨ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।